ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ 5 ਤਰੀਕ ਦੀ ਰਾਤ ਨੂੰ ਜਨਰਲ ਸੁਬੇਗ ਸਿੰਘ ਸ਼ਹੀਦ ਹੋ ਗਏ ਔਰ ਦਰਬਾਰ ਸਾਹਿਬ ਦੇ ਕੁਝ ਹਿੱਸੇ ਦੇ ਪਰਕਰਮਾ ਦੇ ਕੁਝ ਹਿੱਸੇ ਦੇ ਉੱਤੇ ਫੌਜ ਦਾ ਕਬਜ਼ਾ ਵੀ ਹੋ ਗਿਆ। 6 ਤਰੀਕ ਦੇ ਦਿਨ ਫੌਜ ਪੂਰੀ ਤਰ੍ਹਾਂ ਹਤਾਸ਼ ਹੋ ਚੁੱਕੀ ਸੀ ਕਿ 3 ਦਿਨ ਆਪਰੇਸ਼ਨ ਚੱਲ ਚੁੱਕਾ ਸੀ, 3, 4, 5, ਔਰ ਇਹ ਜੋ ਸਮਝਦੇ ਸਨ ਕਿ ਕੁਝ ਘੰਟਿਆਂ ਦਾ ਕੰਮ ਹੈ, 3 ਦਿਨ ਹੋ ਗਏ ਸਨ, ਫੌਜ ਨੂੰ ਕੋਈ ਵੱਡੀ ਕਾਮਯਾਬੀ ਨਹੀਂ ਸੀ ਹੋਈ। ਉਸ ਦਿਨ ਫੌਜ ਨੇ 6 ਤਰੀਕ ਦੀ ਰਾਤ ਨੂੰ ਸਭ ਤੋਂ ਵੱਡਾ ਆਪਣਾ ਹਮਲਾ ਕੀਤਾ, ਜਿਹਦੇ ਵਿੱਚ ਜਿੱਥੇ ਮੈਂ ਤੁਹਾਨੂੰ ਦੱਸਿਆ ਸੀ ਕਿ 25 ਪਾਉਂਡਲ ਗਨਜ਼ ਵਰਤੀਆਂ ਗਈਆਂ ਸਨ, ਜਲਿਆਂਵਾਲੇ ਬਾਗ ਦੇ ਵਿੱਚੋਂ ਉਹ 25 ਪਾਉਂਡਲ ਗਨਜ਼ ਲਗਾ ਕੇ ਉਹਨਾਂ ਨਾਲ ਅਕਾਲ ਤਖਤ ਸਾਹਿਬ ਤੇ ਗੋਲੇ ਵਰਸਾਏ ਗਏ, ਕਿਉਂਕਿ ਸਭ ਤੋਂ ਜ਼ਿਆਦਾ ਹੁਣ ਜਿਹੜੀ ਰੈਜ਼ਿਸਟੈਂਸ ਆ ਰਹੀ ਸੀ, ਜਿਹੜਾ ਮੁਕਾਬਲਾ ਕੀਤਾ ਜਾ ਰਿਹਾ ਸੀ, ਉਹ ਅਕਾਲ ਤਖਤ ਸਾਹਿਬ ਵੱਲੋਂ ਆ ਰਹੀ ਸੀ ਗੋਲੀਬਾਰੀ। ਤੇ ਇਹਨਾਂ ਦਾ ਨਿਸ਼ਾਨਾ ਹੁਣ ਜਿਹੜਾ ਸਭ ਤੋਂ ਵੱਡਾ ਉਹ ਅਕਾਲ ਤਖਤ ਸਾਹਿਬ ਹੀ ਸੀ। ਔਰ ਉੱਥੇ ਹੀ ਇਹਨਾਂ ਨੂੰ ਖਬਰ ਮਿਲ ਚੁੱਕੀ ਸੀ ਕਿ ਭਾਈ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਅਕਾਲ ਤਖਤ ਸਾਹਿਬ ਤੇ ਨੇ। ਸੋ ਇਹਨਾਂ ਨੇ ਉਸ ਦਿਨ ਨਾਲ ਹਵਾਈ ਫੌਜ ਵਰਤੀ। ਹਵਾਈ ਫੌਜ ਦੇ ਹੈਲੀਕਾਪਟਰਾਂ ਦੇ ਰਾਹੀਂ ਅਕਾਲ ਤਖਤ ਸਾਹਿਬ ਤੇ ਬੰਬ ਸੁੱਟੇ ਗਏ ਔਰ ਉਧਰੋਂ ਉਹ 25 ਪਾਉਂਡਲ ਗਨ ਦੇ ਗੋਲੇ ਵਰਸਾਏ ਗਏ ਔਰ ਦੂਸਰੇ ਦੋਨੋਂ ਪਾਸਾਂ ਤੋਂ ਬਖਤਰਬੰਦ ਗੱਡੀਆਂ ਜਿਹੜੀਆਂ ਨੇ ਉਹਨਾਂ ਨੇ ਅੱਗ ਬਣਾਉਣੀ ਸ਼ੁਰੂ ਕੀਤੀ। ਬੜੀ ਭਾਰੀ ਬਰਬਾਦੀ ਹੋਈ। ਅਕਾਲ ਤਖਤ ਸਾਹਿਬ ਤੇ ਗੋਲੇ ਡਿੱਗਣ ਨਾਲ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਿਆ। ਸਾਰੀ ਪਰਕਰਮਾ ਦੇ ਵਿੱਚ ਲਾਸ਼ਾਂ ਦੇ ਢੇਰ ਲੱਗ ਗਏ, ਜਿਵੇਂ ਕਿ ਆਪ ਜੀ ਵੇਖ ਰਹੇ ਹੋ ਇਹਨਾਂ ਫੋਟੋਆਂ ਦੇ ਰਾਹੀਂ ਆਪ ਜੀ ਦੇਖ ਸਕਦੇ ਹੋ, ਸਾਰੀ ਪਰਕਰਮਾ ਦੇ ਵਿੱਚ ਲਾਸ਼ਾਂ ਦੇ ਢੇਰ ਲੱਗੇ ਹੋਏ ਸਨ। ਅਖੀਰ 6 ਤਰੀਕ ਦੀ ਰਾਤ ਨੂੰ ਫੌਜ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਤੇ ਵੀ ਕਬਜ਼ਾ ਕਰਨ ਦੇ ਵਿੱਚ ਕਾਮਯਾਬ ਹੋ ਗਈ। ਪੂਰੇ ਦਰਬਾਰ ਸਾਹਿਬ ਸਮੂਹ ਦੇ ਉੱਤੇ ਫੌਜ ਦਾ ਕਬਜ਼ਾ ਹੋ ਗਿਆ। ਔਰ 6 ਤਰੀਕ ਦੀ ਰਾਤ ਨੂੰ ਹੀ ਅੰਮ੍ਰਿਤ ਵੇਲੇ ਦੇ ਕਿਸੇ ਸਮੇਂ ਦੇ ਵਿੱਚ ਭਾਈ ਜਰਨੈਲ ਸਿੰਘ ਖਾਲਸਾ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ, ਭਾਈ ਥਾਰਾ ਸਿੰਘ, ਇਹ ਸਾਰੇ ਸਿੰਘ ਵੀ ਜਿਹੜੇ ਆ ਉਹ ਸ਼ਹੀਦ ਹੋ ਗਏ।
ਫੌਜ ਨੇ ਕਬਜ਼ਾ ਕਰ ਲਿਆ, ਲੇਕਿਨ ਦਰਬਾਰ ਸਾਹਿਬ ਸਾਰੇ ਸਮੂਹ ਦੇ ਵਿੱਚ ਇੱਕ ਮੌਤ ਦਾ ਆਲਮ ਛਾਇਆ ਹੋਇਆ ਸੀ। ਹਰ ਪਾਸੇ ਖੂਨ ਹੀ ਖੂਨ ਸੀ, ਹਰ ਪਾਸੇ ਲਾਸ਼ਾਂ ਹੀ ਲਾਸ਼ਾਂ ਸਨ। ਦਰਬਾਰ ਸਾਹਿਬ ਵਰਗੀ ਪਵਿੱਤਰ ਸਥਾਨ ਦੇ ਉੱਤੇ, ਜਿੱਥੇ ਹਰ ਵੇਲੇ ਗੁਰਬਾਣੀ ਦੀ ਗੂੰਜ ਪੈਂਦੀ ਰਹਿੰਦੀ ਹੈ, ਉਹ ਗੁਰਬਾਣੀ ਦਾ ਕੀਰਤਨ ਬੰਦ ਹੋ ਚੁੱਕਾ ਸੀ। ਇੱਥੋਂ ਤੱਕ ਕਿ ਲਾਚੀ ਬੇਰ ਦੇ ਕੋਲੋਂ 5 ਤਰੀਕ ਰਾਤ ਨੂੰ ਕੀਰਤਨ ਕਰਨ ਲਈ ਜਿਹੜਾ ਜਥਾ ਜਾ ਰਿਹਾ ਸੀ ਅੰਦਰ, ਇਹ ਵੀ ਇੱਕ ਬੜੀ ਵੱਡੀ ਗੱਲ ਹੈ ਕਿ ਇਤਨੀਆਂ ਵਰਦੀਆਂ ਗੋਲੀਆਂ ਦੇ ਵਿੱਚ, ਇਤਨੀ ਵਰਦੀ ਅੱਗ ਦੇ ਵਿੱਚ ਵੀ ਸਿੰਘਾਂ ਵੱਲੋਂ ਇਹ ਪੂਰੀ ਕੋਸ਼ਿਸ਼ ਕੀਤੀ ਗਈ ਕਿ ਦਰਬਾਰ ਸਾਹਿਬ ਦੀ ਅੰਦਰਲੀ ਮਰਿਆਦਾ ਜਿਹੜੀ ਹੈ ਉਂਝ ਹੀ ਚੱਲਦੀ ਰਹੇ ਔਰ 5 ਤਰੀਕ ਤੱਕ ਕੀਰਤਨ ਵੀ ਜਿਹੜਾ ਹੈ ਉਹ ਚੱਲਦਾ ਰਿਹਾ। ਜਿਹੜਾ ਜਥਾ ਲਾਚੀ ਬੇਰ ਦੇ ਕੋਲੋਂ ਲੰਘ ਕੇ ਅੰਦਰ ਜਾ ਰਿਹਾ ਸੀ, ਉਹਨਾਂ ਨੂੰ ਗੋਲੀਆਂ ਲੱਗੀਆਂ, ਸ਼ਹੀਦ ਹੋ ਗਏ। ਬਸ ਹਰ ਤਰਫ ਬਰਬਾਦੀ ਦੀ ਹੀ ਦਾਸਤਾਂ ਸੀ। ਇਹ ਫੋਟੋ ਤੁਹਾਡੇ ਸਾਹਮਣੇ ਨੇ, ਮੈਨੂੰ ਕੋਈ ਇਤਿਹਾਸ ਸੁਣਾਉਣ ਦੀ ਲੋੜ ਨਹੀਂ। ਇਹਦਾ ਕੀ ਇਤਿਹਾਸ ਸੁਣਾਵਾਂ ਮੈਂ? ਇਹ ਫੋਟੋ ਆਪ ਸਾਰਾ ਇਤਿਹਾਸ ਬੋਲ ਰਹੀਆਂ ਨੇ। ਇਹਨਾਂ ਦੀ ਕੁਆਲਿਟੀ ਮਾੜੀ ਹੋ ਸਕਦੀ ਹੈ ਫੋਟੋਆਂ ਦੀ, ਕਿਉਂਕਿ ਪਤਾ ਨਹੀਂ ਕਿਵੇਂ ਕਿਸ ਜੁਰਤ ਦੇ ਨਾਲ ਕਿਸੇ ਨੇ ਫੋਟੋ ਲਈਆਂ। ਇੱਕ ਫੋਟੋ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਅਕਾਲ ਤਖਤ ਸਾਹਿਬ ਨੂੰ ਉੱਤੇ ਕਬਜ਼ਾ ਕਰਨ ਤੋਂ ਬਾਅਦ ਜੇਤੂ ਅੰਦਾਜ਼ ਦੇ ਵਿੱਚ ਫੌਜੀ ਅਫਸਰ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹੇ ਨੇ। ਮੈਂ ਨਹੀਂ ਸਮਝਦਾ ਕਿ ਇਸ ਫੋਟੋ ਸਾਹਮਣੇ ਹੋਣ ਦੇ ਬਾਅਦ ਮੈਨੂੰ ਇਸ ਦਾ ਕੋਈ ਹੋਰ ਵੇਰਵਾ ਦੇਣ ਦੀ ਜ਼ਰੂਰਤ ਹੈ। ਐਸੀ ਇੱਕ ਜ਼ੁਲਮ ਦੀ ਦਾਸਤਾਂ ਹੈ ਜਿਹਦੀ ਸੱਚੀ ਕਹਾਣੀ ਜਿਹੜੀ ਹੈ ਇਹ ਫੋਟੋਆਂ ਆਪ ਬਿਆਨ ਕਰ ਰਹੀਆਂ ਨੇ। ਬਸ ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।